ਸਰਿਕਾਰਮੈਂਟ ਦਾ ਦਿਓ ਸਰ ਮਾੜਾ ਜੇ ਦਾ ਦਿਓ ਸਰ ਰਿਕਾਰਮੈਂਟ ਦਾ ਦਿਓ ਕਿ ਮਾੜਾ ਦਾ ਦਿਓ ਸਰ ਮਾਮਲਾ ਕੀ ਸਰ ਮੈਟਰ ਕੀ ਹੈ ਜੀ ਸ੍ਰੀਮਾਂ ਜੀ ਮੈਟਰ ਕੀ ਮੈਟਰ ਦਾ ਦਿਓ ਜੀ ਇਸ ਖਬਰ ਨੂੰ ਦੇਖਦੇ ਵੇਲੇ ਤੁਸੀਂ ਕਿਸੇ ਮੇਜ਼ ਜਾਂ ਕੁਰਸੀ ਤੇ ਬੈਠ ਜਾਓ ਕਿਉਂਕਿ ਇਸ ਖਬਰ ਦੇ ਵਿੱਚ ਅਸੀਂ ਤੁਹਾਨੂੰ ਅਜਿਹਾ ਸੀਨ ਦਿਖਾਉਣ ਜਾ ਰਹੇ ਹਾਂ ਕਿ ਜਿਸ ਨੂੰ ਦੇਖ ਤੁਹਾਨੂੰ ਜ਼ੋਰਦਾਰ ਝਟਕਾ ਲੱਗ ਸਕਦਾ ਹੈ ਤੁਸੀਂ ਦੇਖੋ ਸਾਹਮਣੇ ਰੋਡ ਉੱਤੇ ਇੱਕ ਨੌਜਵਾਨ ਤੇਜ਼ੀ ਦੇ ਨਾਲ ਪੈਦਲ ਤੁਰਿਆ ਜਾ ਰਿਹਾ ਜਿਸ ਨੂੰ ਪਿੱਛੋਂ ਤੇਜ਼ ਰਫ਼ਤਾਰ ਦੇ ਵਿੱਚ ਆਈ ਕ੍ਰੇਨ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ ਜੇਕਰ ਇਸ ਮੰਝਰ ਦੀ ਵੀਡੀਓ ਨਾ ਬਣਦੀ ਤਾਂ ਸ਼ਾਇਦ ਕਿਸੇ ਨੂੰ ਵੀ ਯਕੀਨ ਤੱਕ ਨਹੀਂ ਸੀ ਹੋਣਾ ਦਰਸਲੇ ਘਟਨਾ ਜ਼ਿਲ੍ਹਾ ਲੁਧਿਆਣਾ ਦੇ ਕੋਹਾੜਾ ਮਾਚੀਵਾੜਾ ਰੋਡ ਤੇ ਸਥਿਤ ਪਿੰਡ ਕੂਮਕਲਾ ਦੀ ਹੈ ਜਦੋਂ ਇਸ ਘਟਨਾ ਬਾਬਤ ਸਬੰਧਤ ਪੁਲਿਸ ਮੁਲਾਜ਼ਮ ਨੂੰ ਮੀਡੀਆ ਵਾਲਿਆਂ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਮੁਲਾਜ਼ਮ ਐਵੇਂ ਕੈਮਰੇ ਗੋਂ ਪਰ ਜਾ ਜਿਵੇਂ ਭਲਾ ਜਾ ਕੇ ਅੱਗ ਬੁਝਾਉਣੀ ਹੋਵੇ ਜਰਾ ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਸਾਡੀ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਦੌੜ ਵੀ ਦੇਖ ਲਓ ਸਰ ਰਿਕਮੈਂਡ ਦਾ ਦਿਓ ਸਰ ਮੜਾ ਦੇ ਦਾ ਦਿਓ ਸਰ ਰਿਕਮੈਂਡ ਦਾ ਦਿਓ ਕਿ ਮੜਾ ਦਾ ਦਿਓ ਸਰ ਮਾਮਲਾ ਕੀ ਸਰ ਮੈਟਰ ਕੀ ਹੈ ਜੀ ਸ੍ਰੀਮਾਂ ਜੀ ਮੈਟਰ ਕੀ ਮੈਟਰ ਦਾ ਦਿਓ ਜੀ ਇਹ ਆਪਣੇ ਕੁਹਾੜਾ ਤੋਂ ਜੀ ਮਾਛੀਵਾੜਾ ਰੋਡ ਤੇ ਐਕਸੀਡੈਂਟ ਹੋਇਆ ਦੁਪਹਿਰ ਨੂੰ ਤੇ ਜਿਹੜਾ ਉਹ ਜੀ ਅਸੀਂ ਵੀ ਆ ਹਾਈਡਰਾ ਵਾਲਾ ਸੀਗਾ ਉਹਨੇ ਬਿਲਕੁਲ ਨਹੀਂ ਦੇਖਿਆ ਵੀ ਮੇਰੇ ਅੱਗੇ ਰੋਡ ਤੇ ਕੋਈ ਬੰਦਾ ਜਾ ਰਿਹਾ ਉਹ ਆਪਣੀ ਸਵੀਡ ਤੇ ਜਾ ਰਿਹਾ ਪਿੱਛੇ ਬੈਕ ਤੋਂ ਜਾ ਕੇ ਉਹਨੇ ਗੱਡੀ ਵਾਰੀ ਪਹਿਲਾਂ ਟਾਇਰ ਵੱਜੇ ਨੇ ਅੱਗੇ ਵਾਲੇ ਟਾਇਰ ਵੱਜੇ ਨੇ ਫਿਰ ਪਿੱਛੇ ਵਾਲੇ ਟਾਇਰ ਉਹਦੇ ਉੱਪਰ ਦੀ ਨਿਕਲੇ ਨਾ ਤੇ ਉਹ ਬੰਦੇ ਨੇ ਬਿਲਕੁਲ ਵੀ ਗੱਡੀ ਨਹੀਂ ਰੋਕੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ ਸਿਰਫ ਇਹ ਪੁਲਿਸ ਇਹੀ ਕਹਿ ਰਹੀ ਅਸੀਂ ਤੁਹਾਡੇ ਨਾਲ ਅਸੀਂ ਕਾਰਵਾਈ ਕਰ ਤੁਸੀਂ ਹੱਕੀ ਲੱਗਦੇ ਹੋ ਜਿਹੜੇ ਮੁੰਡੇ ਦੱਸੀ ਮੇਰਾ ਬ੍ਰਦਰ ਹੀ ਆਈ ਮੇਰਾ ਛੋਟੇ ਮੇਰੀ ਭੂਆ ਜੀ ਦਾ ਲੜਕਾ ਹੋਏ ਜੀ ਲੱਗਦਾ ਹਾਂਜੀ ਅੱਛਾ ਇਹ ਕਿੰਨੇ ਵਜੇ ਦੀ ਗੱਲ ਹੈ ਜੀ ਇਹ ਕੱਲ 1:11 ਤੇ ਇੱਥੇ ਅੱਛਾ ਤੇ ਇਹ ਕਿਤੇ ਜਾ ਰਿਹਾ ਸੀਗੇ ਜਾਂ ਕਿਤੇ ਹਾਂ ਉੱਥੇ ਫੈਕ ਤੇ ਉਹ ਪਿੱਛੋਂ ਆਈ ਗੱਡੀ ਦੇ ਉੱਪਰ ਦੀ ਲਾਈਟ ਬਿਲਕੁਲ ਡੈੜਾ ਪੀ ਉਹ ਨਾ ਨਾੜੜ ਕੇ ਹੈਡਰਾ ਗੱਡੀ ਉਹ ਸੀਗਾ ਟਰੈਕਟਰ ਉਹਦੇ ਉੱਪਰ ਦੀ ਨਾ ਅੱਛਾ ਇਸ ਸਬੰਧੀ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਂ ਕੀ ਹਾਂਜੀ ਪਰਚਾ ਰਾਤ ਦਾ ਹੋਇਆ ਹੋਇਆ ਤੇ ਉਹ ਸਾਨੂੰ ਇਹ ਕਹਿ ਰਹੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਹੁਣ ਤੱਕ ਕੋਈ ਬੰਦਾ ਨਹੀਂ ਟ੍ਰੈਸ ਕੀਤਾ ਇਹਨਾਂ ਨੇ ਕੁਝ ਨਹੀਂ ਸਾਡਾ 2 ਵਜੇ ਦਾ 1 ਵਜੇ ਦਾ ਜੀ ਡੈਥ ਹੋਈ ਆ ਕੀ ਨਾਮ ਤੁਹਾਡਾ ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ ਮੇਰੇ ਮਾਮਾ ਜੀ ਨੇ ਸਕੇ ਠੀਕ ਆ ਜੀ ਉਹਨਾਂ 1 ਵਜੇ ਦੀ ਡੈਥ ਹੋਈ ਆ ਠੀਕ ਆ ਸਾਡਾ 2 ਵਜੇ ਦੀ ਐਫ ਆਈ ਆਰ ਕਰੀ ਆ ਬ ਉਹਦੇ ਛੋਟੇ-ਛੋਟੇ ਬੱਚੇ ਨੇ ਇੱਕ 5 ਸਾਲ ਦੀ ਕੁੜੀ ਆ ਇੱਕ 7 ਸਾਲ ਦਾ ਬੱਚਾ ਉਹਦਾ ਸਾਨੂੰ ਇਹਨਾਂ ਸਭ ਮਿਲਣਾ ਚਾਹੀਦਾ ਉਹ ਜਿਹੜਾ ਡਰਾਈਵਰ ਸੀਗਾ ਉਹਦਾ ਨਸ਼ਾ ਕੀਤਾ ਹੋਇਆ ਸੀਗਾ ਉਹਨੂੰ ਪਤਾ ਨਹੀਂ ਲੱਗਿਆ ਠੀਕ ਹੈ ਹਿੱਟ ਐਂਡ ਰਨਨ ਦਾ ਕੇਸ ਬਣਦਾ ਉਹ ਭਜਾ ਕੇ ਇੰਨੀ ਤੇਜ਼ ਲੈ ਗਿਆ ਹਲਤ ਕਰੋ ਉਹਦਾ ਕੋਈ ਪਤਾ ਨਹੀਂਗਾ ਅੱਛਾ ਹਾਂਜੀ ਅੱਛਾ ਕੋਈ ਸੀਸੀਟੀਵੀ ਸਾਹਮਣੇ ਕੋਈ ਸੀਸੀਟੀਵੀ ਅਸੀਂ ਸਾਰੀਆਂ ਰਿਪੋਰਟਾਂ ਕਢਵਾ ਲਈਆਂ ਨੇ ਜੀ ਠੀਕ ਹੈ ਪੰਜ ਬੈਂਕਾਂ ਨੇ ਉੱਥੇ ਤੇ 10 ਘਟੋ ਘਟ ਫੈਕਟਰੀਆਂ ਨੇਗੀਆਂ ਠੀਕ ਹੈ ਸਾਰੀਆਂ ਸੋ ਫੋਟੋ ਜੇ ਕਢਵਾ ਲੀਆਂ ਨੇ ਬਟ ਸਾਰੀ ਫੋਟੋ ਜੀ ਸਾਰੀਆਂ ਇਸ ਮੌਕੇ ਪੀੜਤ ਪਰਿਵਾਰ ਨੇ ਦੱਸਿਆ ਕਿ ਨੌਜਵਾਨ ਗੁਰਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਜੋ ਕਿ ਫੈਕਟਰੀ ਵਿੱਚ ਕੰਮ ਕਰਦਾ ਸੀ ਜਿਸ ਦੀ ਮ੍ਰਿਤਕ ਦੇ ਨੂੰ ਮਰਦਾ ਘਰ ਦੇ ਵਿੱਚ ਰੱਖਿਆ ਗਿਆ ਜਿਸ ਦਾ ਪੋਸਟਮਾਰਟਮ ਕੀਤਾ ਜਾਵੇਗਾ ਘਟਨਾ ਦੇ 24 ਘੰਟੇ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਨੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਤੁਸੀਂ ਨੇ ਵੀਡੀਓ ਦੇ ਵਿੱਚ ਦੇਖ ਹੀ ਲਿਆ ਕਿ ਪੁਲਿਸ ਮੁਲਾਜ਼ਮ ਕਿਵੇਂ ਭੱਜਿਆ ਸੀ ਸੋ ਅਜੇਹ ਵਿੱਚ ਪੁਲਿਸ ਪ੍ਰਸ਼ਾਸਨ ਤੇ ਸਵਾਲ ਉਠਣੇ ਲਾਜ਼ਮੀ ਨੇ ਪੁਲਿਸ ਪ੍ਰਸ਼ਾਸਨ ਸਵਾਲਾਂ ਦੇ ਕਿਰ ਵਿੱਚ ਹੈ ਅਜੇਹ ਚ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਮਲਜ਼ਮ ਦੇ ਖਿਲਾਫ ਕੀ ਐਕਸ਼ਨ ਲਵੇਗਾ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ सुरेंद्र ਸੋਨੀ ਦੀ ਰਿਪੋਰਟ